ਵਾਹਿਗੁਰੂ। ਬਹੁਤ ਬਹੁਤ ਸੇਵਕ ਪਰਿਵਾਰਾਂ ਦਾ ਧੰਨਵਾਦ, ਸੰਗਤਾਂ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ, ਸੰਗਤਾਂ ਦਾ ਸਤਿਕਾਰ ਫੁੱਲਾਂ ਦੀ ਵਰਖਾ ਦੇ ਨਾਲ ਕੀਤਾ ਜਾ ਰਿਹਾ। ਸੋ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਕੀਤੀਆਂ ਸੇਵਾਵਾਂ ਸਤਿਗੁਰੂ ਜੀ ਆਪ ਥਾਏ ਪਾਉਣ। ਬਹੁਤ ਬਹੁਤ ਸੇਵਾਦਾਰਾਂ ਦਾ, ਸੰਗਤਾਂ ਦਾ ਧੰਨਵਾਦ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇਹਨਾਂ ਦੀਆਂ ਕੀਤੀਆਂ ਸੇਵਾਵਾਂ ਸਤਿਗੁਰੂ ਜੀ ਥਾਏ ਪਾਉਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਆਓ ਆਪਾਂ।
ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ।
ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਮਸਾਂ ਮਿਲਿਆ ਪ੍ਰੀਤਮ ਪਿਆਰਾ ਤੀਰਥ ਟੋਲ ਟੋਲ ਕੇ, ਜੀ ਵਾਹਿਗੁਰੂ ਬੋਲ ਬੋਲ ਕੇ, ਤੀਰਥ ਟੋਲ ਟੋਲ ਕੇ, ਜੀ ਵਾਹਿਗੁਰੂ ਬੋਲ ਬੋਲ ਕੇ, ਤੀਰਥ ਟੋਲ ਟੋਲ ਕੇ।
ਮਿਲਿਆ ਪ੍ਰੀਤਮ ਪਿਆਰਾ ਤੀਰਥ ਤੋਲ ਤੋਲ ਕੇ, ਕੀ ਮਸਾ ਮਿਲਿਆ ਪ੍ਰੀਤਮ ਪਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਾ ਨਾਮ ਨਿਰੰਜਨ
ਧੰਨਵਾਦ ਕਰਨਾ ਵੀ ਆਪਣਾ ਫਰਜ਼ ਬਣਦਾ। ਸੋ ਬਹੁਤ ਸਹਿਯੋਗ ਹੈ ਸੰਗਤਾਂ ਦਾ। ਇਸੇ ਤਰ੍ਹਾਂ ਅਗਲੇ ਪੜਾਵਾਂ ਦੇ ਉੱਤੇ ਵੀ ਜਿਹੜਾ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇ ਰਹੀਆਂ ਨੇ। ਸੋ ਆਓ ਨਾਲ ਦੀ ਨਾਲ ਆਪਾਂ
ਸਾਢੇ ਦੋ ਵੱਜ ਗਏ ਆ। ਸਾਡੇ ਕਿੰਨੇ ਵਜੇ ਆ? ਸਾਢੇ ਦੋ ਵੱਜ ਗਏ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਵੀ ਸੰਗਤਾਂ ਦੇ ਵੱਲੋਂ ਪੰਜ ਪਿਆਰਿਆਂ ਸਹਿਬਾਨਾਂ ਦਾ ਮਾਣ ਸਨਮਾਨ ਸਿਰੋਂ ਦੇ ਕੇ ਕੀਤਾ ਜਾ ਰਿਹਾ। ਸੋ ਨਾਲ ਹੀ ਪ੍ਰਸ਼ਾਦ ਦੇ, ਫਲਾਂ ਦੇ ਪ੍ਰਸ਼ਾਦ ਦੀ ਜੋ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਪਰਿਵਾਰਾਂ ਦਾ ਧੰਨਵਾਦ ਹੈ। ਸੋ ਇਸੇ ਤਰ੍ਹਾਂ ਨਾਲ ਸੰਗਤਾਂ ਨੂੰ ਬੇਨਤੀ ਹੈ, ਚੱਲਣ ਦੀ ਕਿਰਪਾਲਤਾ ਕਰੋ। ਗੁਰਦੁਆਰਾ ਬੱਲਾ ਸਾਹਿਬ ਵਿਖੇ ਉੱਥੇ ਆਪਾਂ ਪੜਾਅ ਕਰਨਾ, ਉੱਥੇ ਤੱਕ ਆਹ ਸੰਗਤਾਂ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰੋ। ਸੋ ਨਾਲ ਦੀ ਨਾਲ ਆਪਾਂ ਜਿਹੜੀਆਂ ਸੰਗਤਾਂ ਸ਼ਬਦ ਬਿਆਨ ਕਰ ਸਕਦੀਆਂ, ਬੋਲ ਸਕਦੀਆਂ ਨੇ, ਉਹ ਜ਼ਰੂਰ ਹਾਜ਼ਰੀਆਂ ਲਗਵਾਓ, ਕਿਉਂਕਿ ਇਹ ਰਾਮਪੁਰ ਜਗੀਰ ਜਿਹੜਾ ਨਗਰ ਹੈ, ਇਹਦੀਆਂ ਇਹਨਾਂ ਦੀਆਂ ਸੰਗਤਾਂ ਦਾ ਬਹੁਤ ਸ਼ਰਧਾ ਭਾਵਨਾ ਹੈ। ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾਵਾਂ ਜਿਹੜੀਆਂ ਨੇ ਕਮਾ ਰਹੀਆਂ ਨੇ। ਸੋ ਗੁਰੂ ਨਾਨਕ ਪਾਤਸ਼ਾਹ ਦੇਸ਼ ਪਰਦੇਸ਼ ਦੇ ਵਿੱਚ ਸਤਿਗੁਰ ਦੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਕਿਉਂਕਿ ਮੈਂ ਬੇਨਤੀ ਕੀਤੀ ਹੈ ਕਿ ਇਹ ਸੰਗਤਾਂ ਦਾ ਸਹਿਯੋਗ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪ੍ਰਤੀ ਪਿਆਰ ਹੈ, ਸਤਿਕਾਰ ਹੈ। ਸੋ ਇਹ ਸਤਿਕਾਰ ਜਿਹੜਾ ਹੈ ਇਸੇ ਤਰ੍ਹਾਂ ਸੰਗਤਾਂ ਨੇ ਬਰਕਰਾਰ ਰੱਖਣਾ ਆਉਣ ਵਾਲਾ ਰਹਿੰਦਾ ਸਮਾਂ। ਸੋ ਬੜੀ ਇਹ ਮਨ ਨੂੰ ਖੁਸ਼ੀ ਵਾਲੀ ਗੱਲ ਹੈ ਕਿ ਇੰਨੀ ਸੰਗਤਾਂ ਦੀ ਗਿਣਤੀ ਜਿਹੜੀ ਇਸ ਸਾਲ ਸੇਵਾ ਦੇ ਵਿੱਚ ਹੈ। ਸੋ ਇਹ
ਵੱਡੇ ਭਾਗ ਨੇ ਆਪਣੀਆਂ ਸੰਗਤਾਂ ਦੇ ਤੇ ਆਪਣੇ ਜਿਹੜੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ। ਸੋ ਇਸੇ ਤਰ੍ਹਾਂ ਆਪ ਸੰਗਤਾਂ ਨੇ ਆਪਣਾ ਸਹਿਯੋਗ ਦੇਣਾ, ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਨਾਲ ਦੀ ਨਾਲ ਪ੍ਰਸ਼ਾਦ ਲਓ, ਨਾਲ ਬਹੁਤ ਬਹੁਤ ਸੰਗਤ ਦਾ, ਪ੍ਰਬੰਧਕਾਂ ਦਾ ਤੇ ਸੇਵਾਦਾਰਾਂ ਦਾ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਕੀਤੀਆਂ ਸੇਵਾਵਾਂ ਸਤਿਗੁਰੂ ਜੀ ਖਾਏ ਪਾਉਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤੇ ਪਰਿਵਾਰਾਂ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਿਸ਼ ਕਰਨ। ਆਓ ਸ਼ਬਦ ਦੇ ਨਾਲ ਆਪਾਂ ਜੁੜਨਾ ਕਰੀਏ। ਮੈਂ ਇੱਥੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਨਾਲ ਹਾਜ਼ਰੀ ਭਰੋ ਤੇ ਚੱਲਣ ਦੀ ਕਿਰਪਾਲਤਾ ਕਰੋ। ਭਾਵੇਂ ਜ਼ਰੂਰ ਹਾਜ਼ਰੀ ਭਰ ਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਬਣਾਓ। ਸੋ ਆਓ ਆਪਾਂ ਸ਼ਬਦ ਦੇ ਨਾਲ ਜੁੜਨਾ ਕਰੀਏ ਤੇ ਨਾਲ ਦੀ ਨਾਲ ਜਿਹੜੀਆਂ ਸੰਗਤਾਂ ਸੇਵਾਵਾਂ ਪ੍ਰਸ਼ਾਦ ਵਰਤਾ ਰਹੀਆਂ ਨੇ ਉਹ।
ਸਾਡੇ ਸਤਿਗੁਰਾਂ ਦੀ ਰੀਤ ਕਰਨਾ ਬਾਣੀ ਨਾਲ ਪ੍ਰੀਤ, ਸੌਖਾ ਸੌਖਾ ਜਨਮ ਜਾਊਗਾ ਬੀਤ ਜੀ ਪੜਿਆ ਕਰੋ, ਨੀ ਸੁਣਿਆ ਕਰੋ। ਸੁਣਿਆ ਬਾਣੀ ਨਾਲ ਪ੍ਰੀਤ, ਸੌਖਾ ਜਨਮ ਜਾਊਗਾ ਬੀਤ ਜੀ
ਵੱਡਾ ਤੂੰ ਸਿੱਧੂ ਮੂਸੇ ਵਾਲਾ, ਵੱਡਾ ਤੂੰ ਬੱਬੂ ਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਆ, ਲੰਗਰ ਪ੍ਰਸ਼ਾਦੇ ਦੀ ਸੇਵਾ ਇੱਥੇ ਸੰਗਤਾਂ ਦੀ ਜਿੰਨੀ ਜਾਣੀ ਲੋੜ ਦੇ ਅਨੁਸਾਰ ਪ੍ਰਸ਼ਾਦਾ ਪਾਣੀ ਛਕੋ, ਚਾਹ ਪਾਣੀ ਦਾ ਲੰਗਰ ਛਕੋ।